ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ L four, L five, L five S one ਤੇ ਤੁਹਾਡੇ ਪ੍ਰੋਬਲਮ ਆ ਗਈ ਹੈ, ਤੁਹਾਡੇ ਡਿਸਕ ਬਲਜ ਹੋ ਗਿਆ ਹੈ, ਡਿਸਕ ਪ੍ਰੋਟਰੂਜਨ ਹੋ ਗਿਆ, ਡਿਸਕ ਐਕਸਟਰੂਜਨ ਹੋ ਗਿਆ ਹੈ, ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਜੇ ਆਪਣੇ ਘਰ ਦੇ ਵਿੱਚ ਦਸ ਮੈਂਬਰ ਨੇ ਜਾਂ ਪੰਜ ਮੈਂਬਰ ਨੇ, ਦੋ ਮੈਂਬਰ ਘਰ ਦੇ ਇਹੋ ਜਿਹੇ ਆ ਜਿਨ੍ਹਾਂ ਦੇ ਲੱਕ 'ਚ ਦਰਦ ਹੁੰਦਾ ਹੀ ਰਹਿੰਦਾ ਹੈ, ਕਿਉਂਕਿ ਆਪਾਂ ਦਿਨ ਦੇ ਵਿੱਚ ਪੰਜ ਸੌ ਤੋਂ ਲੈ ਕੇ ਤਿੰਨ ਸੌ ਵਾਰੀ ਆਪਾਂ ਇੱਦਾਂ ਗੋਡੇ ਹੁੰਦੇ ਹਾਂ, ਸਮਾਨ ਚੱਕਣ ਲਈ ਜਾਂ ਕੁਛ ਰੱਖਣ ਲਈ, ਸ਼ੂਅ ਪਾਉਣ ਲਈ, ਚੱਪਲਾਂ ਪਾਉਣ ਲਈ, ਕੱਪੜੇ ਪਾਉਣ ਲਈ, ਪਿੰਡਾ ਪੂੰਝਣ ਲਈ, ਜਦੋਂ ਆਪਾਂ ਨਹਾ ਕੇ ਹਟਦੇ ਹਾਂ। ਸੋ ਇਸ ਕਰਕੇ ਜਿਹੜੀ ਆਪਣੀ ਬਾਡੀ ਹੈ, ਉਹ ਆਪਣੀ ਜਿਹੜੀ ਰੀੜ੍ਹ ਦੀ ਹੱਡੀ ਹੈ, ਉਹ ਐਸ ਸ਼ੇਪ ਹੁੰਦੀ ਹੈ। ਜਦੋਂ ਆਪਾਂ ਬਾਰ-ਬਾਰ ਕੋਡੇ ਹੁੰਨੇ ਆ, ਆਹ ਦੇਖੋ, ਇਸ ਜਗ੍ਹਾ ਤੇ ਆਪਣੀ ਬਹੁਤ ਜ਼ਿਆਦਾ ਸਟ੍ਰੈਸ ਪੈਂਦਾ, ਜਿਸ ਕਰਕੇ ਆਪਣਾ ਜੋ ਲੰਬਰ ਲੈਵਲ ਹੈ ਉਹ ਸਟ੍ਰੇਟ ਹੋ ਜਾਂਦਾ। ਜਦੋਂ ਸਿੱਧਾ ਹੋ ਜਾਂਦਾ, ਸਾਈਡਾਂ ਤੇ ਜਿਹੜੇ ਮਸਲਸ ਹੁੰਦੇ ਨੇ ਉਹ ਕਮਜ਼ੋਰ ਪੈਣੇ ਸ਼ੁਰੂ ਹੋ ਜਾਂਦੇ ਨੇ ਔਰ ਜਿਹੜੀ ਡਿਸਕ ਆ, ਦੋਨਾਂ ਮਣਕਿਆਂ ਦੇ ਵਿਚਾਲੇ ਜਿਹੜੀ ਡਿਸਕ ਆ, ਉਹ ਆਪਣੀ ਜਗ੍ਹਾ ਤੋਂ ਬਾਹਰ ਆਉਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰ ਇੰਨਾ ਪ੍ਰੈਸ਼ਰ ਪੈ ਜਾਂਦਾ, ਤੁਸੀਂ ਦੇਖਿਆ ਹੋਣਾ, ਬਹੁਤ ਤੁਹਾਨੂੰ ਲੋਕ ਇੱਦਾਂ ਦੇ ਮਿਲੇ ਵੀ ਹੋਣੇ ਆ ਵੀ ਅਸੀਂ ਏਅਰਪੋਰਟ ਤੇ ਗਏ ਜਾਂ ਸਟੇਸ਼ਨ ਤੇ ਗਏ ਜਾਂ ਬੱਸ ਤੇ ਜਾ ਰਹੇ ਸੀ, ਅਸੀਂ ਬੈਗ ਚੱਕਿਆ, ਦਰਦ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਮੈਥੋਂ ਤਾਂ ਬਸ ਖੜਿਆ ਹੀ ਨਹੀਂ ਗਿਆ, ਮੈਂ ਬੈਠ ਗਿਆ ਜਾਂ ਬੈਠ ਗਈ। ਸੋ ਇਹ ਤਾਂ ਹੁੰਦੀਆਂ ਨੇ ਅਗਰ ਆਪਾਂ ਕਸਰਤਾਂ ਨਹੀਂ ਕਰਦੇ। ਅਗਰ ਆਪਾਂ ਕਸਰਤਾਂ ਕਰਦੇ ਰਹਾਂਗੇ ਤਾਂ ਆਪਾਂ ਨੂੰ ਕੋਈ ਵੀ ਵੱਡੀ ਮੁਸੀਬਤ ਨਹੀਂ ਆਏਗੀ। ਜ਼ਿਆਦਾਤਰ ਅੱਸੀ ਤੋਂ ਨੱਬੇ ਪਰਸੈਂਟ ਇਹ ਚੀਜ਼ਾਂ ਫਿਜ਼ੀਓਥੈਰੇਪੀ ਕਸਰਤ ਨਾਲ ਠੀਕ ਹੋ ਜਾਂਦੀਆਂ ਨੇ, ਆਪਾਂ ਨੂੰ ਆਪਰੇਸ਼ਨ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ। ਜਦੋਂ ਆਪਰੇਸ਼ਨ ਕਰਾਉਣ ਦੀ ਜ਼ਰੂਰਤ ਕਦੋਂ ਪੈਂਦੀ ਹੈ? ਜਦੋਂ ਆਪਣੇ ਲੈਟਰਿਨ ਬਾਥਰੂਮ ਤੇ ਕੰਟਰੋਲ ਨਹੀਂ ਰਹਿੰਦਾ, ਆਪਣੇ ਇੰਨਾ ਹੋ ਜਾਂਦਾ ਵੀ ਡਿਸਕ ਹਰਨੀਏਸ਼ਨ ਹੀ ਹੋ ਜਾਂਦੀ ਹੈ, ਡਿਸਕ ਪੂਰੀ ਖੁੱਲ੍ਹ ਕੇ ਬਾਹਰ ਆ ਗਈ ਔਰ ਉਹਨੇ ਪੂਰੀ ਸਪਲਾਈ ਥੱਲੇ ਬੰਦ ਕਰਤੀ, ਫਿਰ ਆਪਾਂ ਨੂੰ ਬਿਲਕੁਲ ਆਪਰੇਸ਼ਨ ਵੱਲ ਜਾਣਾ ਚਾਹੀਦਾ। ਪਰ ਆਪਾਂ ਕੋਸ਼ਿਸ਼ ਕਰੀਏ ਵੀ ਆਪਾਂ ਆਪਰੇਸ਼ਨ ਤੋਂ ਬਚ ਸਕੀਏ ਔਰ ਰੋਜ਼ਾਨਾ ਇਹ L four, L five, L five S one ਵਾਲੀਆਂ ਕਸਰਤਾਂ ਕਰੀਏ ਤਾਂ ਕਿ ਆਪਾਂ ਠੀਕ ਰਹੀਏ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਔਰ ਅਗਰ ਤੁਸੀਂ ਸਾਨੂੰ ਉੱਥੇ ਫੋਲੋ ਨਹੀਂ ਕੀਤਾ ਤਾਂ ਫੋਲੋ ਜ਼ਰੂਰ ਕਰੋ, ਔਰ ਅਗਰ ਤੁਹਾਨੂੰ ਇਹ ਗੱਲਾਂ ਕੁਝ ਸਮਝ ਆਈਆਂ ਤਾਂ ਵੀਡੀਓ ਨੂੰ ਹੁਣੇ ਲਾਈਕ ਜ਼ਰੂਰ ਕਰਿਓ ਔਰ ਕਮੈਂਟ ਵੀ ਜ਼ਰੂਰ ਕਰਿਓ ਔਰ ਆਪਣੇ ਭੈਣਾਂ ਭਾਈਆਂ ਨਾਲ ਸਾਂਝੀ ਵੀ ਵੀਡੀਓ ਜ਼ਰੂਰ ਕਰਿਆ ਕਰੋ ਤਾਂ ਕਿ ਕਿਸੇ ਦਾ ਘਰ ਬੈਠੇ ਹੀ ਫਾਇਦਾ ਹੋ ਜਾਵੇ।
ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ। ਜਿਹੜੀਆਂ ਕਸਰਤਾਂ ਆਪਾਂ ਅੱਜ ਕਰਨ ਲੱਗੇ ਹਾਂ, ਇਹ ਕਸਰਤਾਂ ਐਕਿਊਟ ਪੇਨ ਲਈ ਤਾਂ ਇੱਕਦਮ ਅਸਰਦਾਰ ਸਿੱਧ ਹੋਈਆਂ ਨੇ, ਕਿਉਂਕਿ ਐਕਿਊਟ ਦਾ ਮਤਲਬ ਹੁਣੀ ਹੁਣੀ ਤੁਹਾਡੇ ਲੱਕ 'ਚ ਦਰਦ ਹੋਇਆ ਔਰ ਤੁਸੀਂ ਘਰੇ ਆ ਕੇ ਸੇਕ ਦਿੱਤਾ ਗਰਮ ਪਾਣੀ ਵਾਲੀ ਬੋਤਲ ਨਾਲ ਸਵੇਰੇ ਸ਼ਾਮ, ਔਰ ਇਹ ਕਸਰਤਾਂ ਕਰੋਗੇ, ਤੁਹਾਡਾ ਦਰਦ ਹੈ ਜੋ ਦੋ ਤਿੰਨ ਦਿਨ 'ਚ ਹੀ ਗਾਇਬ ਹੋ ਜਾਏਗਾ। ਔਰ ਅਗਰ ਤੁਸੀਂ ਚਾਹੁੰਦੇ ਹੋ ਵੀ ਇਹ ਸਾਡਾ ਦਰਦ ਕਿਤੇ ਵੀ ਨਾ ਹੋਵੇ ਤਾਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ। ਸੋ ਆਓ ਸ਼ੁਰੂ ਕਰਦੇ ਹਾਂ ਪਹਿਲੀ ਕਸਰਤ। ਪਹਿਲੀ ਕਸਰਤ ਕੀ ਹੈ? Half cobra. ਇਹ ਹਾਫ ਕੋਬਰਾ ਤਾਂ ਤੁਸੀਂ ਦੇਖਿਆ ਹੋਣਾ, ਕੋਬਰਾ ਸੱਪ ਦਾ ਨਾਮ ਹੈ। ਉਹ ਜਦੋਂ ਆਪਦਾ ਫਨ ਚੱਕਦਾ ਬਿਲਕੁਲ ਇਦਾਂ ਹੁੰਦਾ, ਪਿਛਲੇ ਵਾਲੀ ਬਾਡੀ ਇਦਾਂ ਹੁੰਦੀ ਹੈ ਉਹਦੀ, ਬਿਲਕੁਲ ਫੁੱਲ ਕੋਬਰਾ ਹੁੰਦਾ। ਆਪਾਂ ਇੰਨਾ ਕੁ ਸੱਪ ਆਪਦਾ ਤਾਂ ਚੱਕਾਂਗੇ, ਜਿਸ ਨੂੰ ਕਿਹਾ ਜਾਂਦਾ ਹੈ ਹਾਫ ਕੋਬਰਾ। ਤਰੀਕਾ ਦੇਖੋ ਕੀ ਹੈ, ਸਿੱਧੇ ਲੇਟ ਜਾਣਾ, ਦੋਨੇ ਹੱਥ ਹੈ ਜੋ ਸਾਈਡਾਂ ਤੇ ਆਪਾਂ ਲਿਆਉਣੇ ਆ ਇਸ ਜਗ੍ਹਾ ਤੇ। ਤੁਸੀਂ ਦੇਖੋ ਐਂਗਲ ਇਹ ਕੀ ਆ, ਮੋਢੇ ਤੋਂ ਸਿੱਧੀਆਂ ਕੂਹਣੀਆਂ ਉਧਰ ਗਈਆਂ, ਹੱਥ ਸਿੱਧੇ ਗਏ, ਇਹ ਐਂਗਲ ਹੈ। ਇਸ ਸਾਈਡ ਵੀ ਇਹੀ ਰੱਖਾਂਗੇ ਔਰ ਆਪਾਂ ਥੋੜਾ ਜਿਹਾ ਉੱਪਰ ਆਵਾਂਗੇ ਬਸ। ਜਿੱਥੋਂ ਆਪਣੀਆਂ ਕੂਹਣੀਆਂ ਉੱਪਰ ਚੱਕੀਆਂ ਗਈਆਂ ਉਹ ਗਲਤ ਹੈ, ਕੂਹਣੀਆਂ ਥੱਲੇ ਰਹਿਣਗੀਆਂ, ਉੱਥੇ ਤੱਕ ਬਾਡੀ ਉੱਪਰ ਲਿਆਉਣੀ ਆ। ਔਰ ਇੱਥੇ ਆਪਾਂ ਪੰਜ ਗਿਣਨਾ, ਇੱਕ ਦੋ ਤਿੰਨ ਚਾਰ ਪੰਜ। Then ਆਪਾਂ ਨੀਚੇ ਚਲੇ ਜਾਣਾ, ਰਿਲੈਕਸ ਹੋ ਜਾਣਾ ਬਿਲਕੁਲ। ਆਪਣੇ ਬਾਡੀ ਨੂੰ ਸਾਈਡ ਲੈ ਕੇ ਵੀ ਪੈ ਸਕਦੇ ਹਾਂ ਔਰ ਸਿੱਧੇ ਵੀ ਪੈ ਸਕਦੇ ਹਾਂ। ਦੁਬਾਰਾ ਦੇਖੋ ਧਿਆਨ ਨਾਲ, ਆਪਾਂ ਦੋਨੇ ਹੱਥ ਖੋਲ੍ਹਤੇ ਔਰ ਬਾਡੀ ਉੱਪਰ ਚੱਕੀ। ਇੱਥੇ ਆਪਾਂ ਪੰਜ ਗਿਣਨੇ ਆ, ਇੱਕ ਦੋ ਤਿੰਨ ਚਾਰ ਪੰਜ, then relax. ਫੇਰ ਗਏ, ਫਿਰ ਉੱਪਰ ਚੱਕਿਆ, ਇੱਕ ਦੋ ਤਿੰਨ ਚਾਰ ਪੰਜ, then relax. ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ ਹਾਫ ਕੋਬਰਾ। ਦੂਸਰੀ ਕਸਰਤ ਕੀ ਹੈ? ਉਸ ਦੇ ਲਈ ਤੁਸੀਂ ਫਿਰ ਸਿੱਧੇ ਹੋ ਜਾਣਾ ਔਰ ਇਸ ਵਾਰ ਤੁਸੀਂ ਕੀ ਕਰਨਾ, ਦੋਨੋਂ ਗੋਡੇ ਆਪਦੇ ਛਾਤੀ ਦੇ ਨਾਲ ਲਾ ਲੈਣੇ ਆ, ਇੱਥੋਂ ਪਿੱਛੋਂ ਫੜ ਕੇ, ਔਰ ਇੱਥੇ ਤੁਸੀਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਧਿਆਨ ਨਾਲ ਦੇਖੋ, ਅੱਡੀਆਂ ਥੱਲੇ ਰੱਖੀਆਂ, ਅੱਡੀਆਂ ਘੜੀਸ ਕੇ ਪੈਰ ਬਿਲਕੁਲ ਆਪਾਂ ਸਿੱਧੇ ਕਰ ਦੇਣੇ। ਫਿਰ ਆਪਾਂ ਅੱਡੀਆਂ ਘੜੀਸ ਕੇ ਆਏ ਔਰ ਫਿਰ ਆਪਾਂ ਇੱਥੋਂ ਪੈਰ ਚੱਕ ਦੇਣੇ ਆ ਔਰ ਆਪਾਂ ਛਾਤੀ ਦੇ ਨਾਲ ਲਾ ਦੇਣੇ ਗੋਡੇ। ਇੱਥੇ ਆਪਾਂ ਦਸ ਗਿਣਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax.
ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਕਸਰਤ ਨੀ ਟੂ ਚੈਸਟ, ਦੂਸਰੀ ਐਕਸਰਸਾਈਜ਼। ਤੀਸਰੀ ਐਕਸਰਸਾਈਜ਼ ਕੀ ਕਰਾਂਗੇ? ਕਲੈਮ ਸ਼ੈਲਸ ਕਰਾਂਗੇ। ਆਪਾਂ ਸਾਈਡ ਲਾਈਨ 'ਚ ਆ ਜਾਂਗੇ, ਇੱਦਾਂ ਪੈ ਗਏ ਔਰ ਦੋਨੋਂ ਗੋਡੇ ਜੋੜ ਲੈਣੇ ਆ, ਦੋਨੋਂ ਗਿੱਟੇ ਜੋੜ ਲੈਣੇ ਆ, ਸਾਈਡ ਤੇ ਰਹਿਣਾ ਇੱਦਾਂ, ਇੱਕ ਬਾਂਹ ਘੁਮਾ ਕੇ ਇੱਦਾਂ ਥੱਲੇ ਰੱਖ ਲੈਣੀ ਹੈ, ਹੱਥ ਉੱਪਰ ਆਏਗਾ ਔਰ ਆਪਾਂ ਦੋਨੋਂ ਗੋਡਿਆਂ ਨੂੰ ਖੋਲ ਦੇਣਾ ਹੈ ਇੱਦਾਂ ਕਰਕੇ। ਇੱਥੇ ਆਪਾਂ ਹੋਲਡ ਕਰਾਂਗੇ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ। ਇਸ ਕਸਰਤ ਕਰਨ ਦਾ ਮਕਸਦ ਕੀ ਹੈ? ਜਿਹੜੇ ਆਪਣੇ ਹਿੱਪ ਦੇ ਇਹ ਵਾਲੇ ਮਸਲਸ ਨੇ, ਇਹਨਾਂ ਨੂੰ ਇਹ ਸਟਰੋਂਗ ਕਰਨਗੇ ਤਾਂ ਕਿ ਜੋ ਹਿੱਪ ਹੀ ਹੈ ਉਹੀ ਇਸ ਮਸਲ ਨੂੰ ਹੋਲਡ ਕਰਕੇ ਰੱਖਦਾ ਆਪਣੇ ਜਿਹੜੇ ਲੱਕ ਦੇ ਮਾਸਪੇਸ਼ੀਆਂ ਨੇ। ਸੋ ਇਹ ਆਪਣੇ ਹਿੱਪ ਦੇ ਮਾਸਪੇਸ਼ੀਆਂ ਨੂੰ ਤਕੜੇ ਕਰੇਗਾ। ਚਲੋ ਫੇਰ ਚੱਕੋ, ਯੈਸ, ਇੱਕ, ਦੋ, ਤਿੰਨ, ਚਾਰ, ਪੰਜ, ਫੇਰ ਥੱਲੇ ਆ ਜਾਓ, ਫਿਰ ਉੱਪਰ ਚੱਕੋ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਨੀਚੇ ਆ ਜਾਓ, ਫਿਰ ਉੱਪਰ ਚੱਕੋ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਨੀਚੇ। ਇਹ ਤੁਸੀਂ ਦਸ ਵਾਰੀ ਕਰਨਾ, ਪਰ ਇਹ ਕਰਨਾ ਤੁਸੀਂ ਦੋਨੋਂ ਸਾਈਡ ਹੈ, ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਦੂਸਰੀ ਸਾਈਡ ਕਰਕੇ ਦਿਖਾਉਂਦੇ ਆ। ਦੇਖੋ, ਪੈਰ ਜੋੜ ਲਏ, ਇੱਦਾਂ ਟੇਢੇ ਪਏ ਆ, ਉੱਪਰ ਚੱਕਤਾ, ਪੈਰ ਬਿਲਕੁਲ ਜੁੜੇ ਰਹਿਣ। ਹਾਂਜੀ, ਇਹ ਸਹੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, then relax. ਇੱਕ, ਦੋ, ਤਿੰਨ, ਚਾਰ, ਪੰਜ, then relax. ਇਹ ਤੁਸੀਂ ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ ਕਲੈਮ ਸ਼ੈਲਸ। ਹੁਣ ਜਿਹੜੀ ਚੌਥੀ ਕਸਰਤ ਆ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਣੇ ਜੋ ਗਲੂਟਸ ਮਸਲਸ ਨੇ, ਇਹਨਾਂ ਨੂੰ ਆਪਾਂ ਸਟ੍ਰੈਚ ਕਰਾਂਗੇ। ਕੀ ਤਰੀਕਾ? ਦੋਨੋਂ ਗੋਡੇ ਮੋੜ ਲਏ, ਇਹ ਲੱਤ ਆਪਾਂ ਇੱਧਰ ਲਿਆਂਦੀ ਔਰ ਇਹ ਹੱਥ ਨਾਲ ਆਪਾਂ ਇੱਥੋਂ ਗਏ ਔਰ ਇੱਧਰ ਨੂੰ ਆਪਾਂ ਖਿੱਚ ਦੇਣਾ ਔਰ ਇਸ ਜਗ੍ਹਾ ਤੇ ਪ੍ਰੋਪਰ ਆਪਣੀ ਥਾਈ ਤੇ ਸਟ੍ਰੈਚ ਪਏਗਾ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਕਸਰਤ ਕਰਨ ਦੌਰਾਨ ਇੱਕ ਗੱਲ ਦਾ ਧਿਆਨ ਰੱਖਣਾ। ਦੇਖੋ ਤੁਸੀਂ, ਇਹ ਲੱਤ ਇੱਧਰ ਲੈ ਕੇ ਚੱਕ ਕੇ ਔਰ ਇਹ ਹੱਥ ਆਪਣਾ ਜੋ ਖੱਬਾ ਹੱਥ ਹੈ ਇੱਥੇ ਆ ਗਿਆ ਔਰ ਇਹਨੂੰ ਖਿੱਚਤਾ। ਧਿਆਨ ਰਹੇ, ਜਦੋਂ ਇੱਧਰ ਲੈ ਕੇ ਜਾਣਾ, ਇਹ ਮੋਢਾ ਨਾ ਉੱਪਰ ਚੱਕਿਆ ਜਾਵੇ, ਇਹ ਹੋ ਗਈ ਗਲਤ। ਮੋਢਾ ਥੱਲੇ ਰਹੇਗਾ ਔਰ ਸਿਰਫ ਇਹ ਪਾਰਟ ਆਪਾਂ ਖਿੱਚਾਂਗੇ। ਇਹ ਜਗ੍ਹਾ ਤੇ ਆਪਣੀ ਖਿੱਚ ਪਏਗੀ ਪ੍ਰੋਪਰ। ਇੱਥੇ ਆਪਾਂ ਦਸ ਗਿਣਨੇ ਆ। ਇਹ ਹੋ ਗਿਆ ਤੁਹਾਡਾ ਗਲੂਟਸ ਦਾ ਸਟ੍ਰੈਚ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਤੁਸੀਂ ਲੱਤ ਸਿੱਧੀ ਕਰ ਦੇਣੀ ਹੈ ਔਰ ਫਿਰ ਗੋਡੇ ਮੋੜ ਕੇ ਲੈ ਕੇ ਆਉਣਾ। ਇੱਥੇ ਵੀ ਰੱਖ ਸਕਦੇ ਹੋ, ਸਿੱਧੀਆਂ ਵੀ ਕਰ ਸਕਦੇ ਹੋ। ਇਹ ਤੁਸੀਂ ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਦੁਬਾਰਾ ਦੇਖੋ ਧਿਆਨ ਨਾਲ, ਲੱਤ ਉੱਪਰ ਚੱਕੀ, ਇੱਧਰ ਲੈ ਗਏ, ਇਹ ਹੱਥ ਇੱਥੋਂ ਲੈ ਕੇ ਗਏ ਔਰ ਆਪਾਂ ਇੱਧਰ ਨੂੰ ਖਿੱਚਤਾ। ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਤੁਸੀਂ ਸਿੱਧੇ ਕਰ ਦੇਣਾ। ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਗਲੂਟਸ ਦਾ ਸਟ੍ਰੈਚ, ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਨੈਕਸਟ ਐਕਸਰਸਾਈਜ਼ ਕੀ ਹੈ? ਦੋਨੋਂ ਗੋਡੇ ਮੋੜ ਲੈਣੇ ਆ, ਔਰ ਇਸ ਦੇ ਵਿੱਚ ਆਪਾਂ ਕੀ ਕਰਨਾ, ਜਦੋਂ ਦੋਨੇ ਗੋਡੇ ਮੋੜ ਲਏ, ਇੱਕ ਲੱਤ ਸਿੱਧੀ ਕਰਾਂਗੇ, ਪੈਰ ਅੰਦਰ ਮੋੜਾਂਗੇ ਔਰ ਆਪਾਂ ਲੱਕ ਉੱਪਰ ਚੱਕ ਦਾਂਗੇ। ਸਿੰਗਲ ਲੈਗ ਬ੍ਰਿਜ ਕਰਨਾ ਆਪਾਂ, ਇਹਦੇ ਵਿੱਚ ਸਿਰਫ ਪੰਜ ਸੈਕਿੰਡ ਹੋਲਡ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, then relax. ਧਿਆਨ ਨਾਲ ਦੇਖੋ, ਪੈਰ ਅੰਦਰ ਮੋੜਿਆ, ਲੱਕ ਉੱਪਰ ਚੱਕਤਾ ਔਰ ਲੱਤ ਵੀ ਉੱਪਰ ਚੱਕ ਦੇਣੀ ਆ। ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਇਸ ਦੇ ਵਿੱਚ ਧਿਆਨ ਰਹੇ ਪੰਜ ਸੈਕਿੰਡ ਤੋਂ ਵੱਧ ਨਹੀਂ ਕਰਨੀ। ਇਹ ਦੋਨੋਂ ਸਾਈਡ ਕਰਾਂਗੇ ਦਸ ਦਸ ਵਾਰੀ। ਦੇਖੋ ਧਿਆਨ ਨਾਲ, ਪੈਰ ਅੰਦਰ ਮੋੜਿਆ, ਲੱਕ ਔਰ ਲੱਤ ਇਕੱਠੇ ਉੱਪਰ ਚੱਕਤੀ, ਇੱਕ, ਦੋ, ਤਿੰਨ, ਚਾਰ, ਪੰਜ, then relax. ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਕਰਕੇ ਦਿਖਾਉਣ ਲੱਗੇ ਹਾਂ। ਇਹ ਗੋਡਾ ਮੋੜਿਆ ਔਰ ਪੈਰ ਅੰਦਰ ਮੋੜਿਆ ਔਰ ਲੱਤ ਉੱਪਰ ਚੱਕਤੀ। ਲੱਤ ਬਿਲਕੁਲ ਆ ਜਿੰਨਾ ਗੋਡਾ ਇਹਦੇ ਸਾਹਮਣੇ ਹੀ ਰੱਖਣੀ ਆ, ਇਹ ਨਹੀਂ ਵੀ ਬਾਹਲਾ ਉੱਚਾ ਚੱਕ ਦੇਣਾ, ਬਾਹਲਾ ਥੱਲੇ ਵੀ ਨਹੀਂ, ਬਿਲਕੁਲ ਇਸ ਜੋ ਗੋਡਾ ਮੁੜਿਆ ਹੋਇਆ ਇਸ ਦੇ ਲੈਵਲ ਤੇ ਰੱਖਾਂਗੇ। ਤਕਰੀਬਨ ਇਹ ਪੰਤਾਲੀ ਤੋਂ ਪੰਜਾਹ ਡਿਗਰੀ ਤੱਕ ਵਿੱਚ ਵਿੱਚ ਚੱਕੀ ਜਾਂਦੀ ਹੈ ਔਰ ਇੱਥੇ ਆਪਾਂ ਪੰਜ ਸੈਕਿੰਡ ਹੋਲਡ, then relax. ਫਿਰ ਦੇਖੋ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕਤੀ, ਇੱਕ, ਦੋ, ਤਿੰਨ, ਚਾਰ, ਪੰਜ, then relax. ਇਹ ਹੋ ਗਈ ਤੁਹਾਡੀ ਸਿੰਗਲ ਲੈਗ ਬ੍ਰਿਜ ਐਕਸਰਸਾਈਜ਼। ਹੁਣ ਜਿਹੜੀ ਇਸ ਤੋਂ ਬਾਅਦ ਕਸਰਤ ਹੈ ਉਸ ਦੇ ਵਿੱਚ ਕੀ ਕਰਾਂਗੇ, ਆਪਾਂ ਉਲਟੇ ਲੇਟ ਜਾਂਗੇ ਔਰ ਫਿਰ ਆਪਾਂ ਲਾਸਟ ਦੇ ਵਿੱਚ ਹਾਫ ਕੋਬਰਾ ਕਰਨੀ ਹੈ। ਸਿੱਧੇ ਲੇਟ ਜਾਂਗੇ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਔਰ ਉੱਪਰ ਚੱਕ ਦੇਣਾ। ਇੱਥੇ ਆਪਾਂ ਪੰਜ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਉੱਪਰ ਦੇਖਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, then relax. And ਦੇ ਵਿੱਚ ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਆਪਣੇ ਹਾਫ ਕੋਬਰਾ ਐਕਸਰਸਾਈਜ਼। ਔਰ then ਜਦੋਂ ਇਹ ਕਸਰਤਾਂ ਤੁਸੀਂ ਕਰ ਲਈਆਂ, ਉਸ ਤੋਂ ਬਾਅਦ ਗਰਮ ਪਾਣੀ ਵਾਲਾ ਬੋਟਲ ਦੇ ਵਿੱਚ ਪਾ ਕੇ ਤੁਸੀਂ ਸੇਕ ਦੇਣਾ ਹੈ ਔਰ ਸਿੱਧੇ ਲੇਟ ਜਾਣਾ ਹੈ। ਇੱਦਾਂ ਕਰਕੇ ਆਰਾਮ ਕਰਨਾ ਹੈ ਤੁਸੀਂ ਦਸ ਤੋਂ ਪੰਦਰਾਂ ਮਿੰਟ, ਫਿਰ ਸੇਕ ਕੱਢ ਦੇਣਾ ਹੈ ਔਰ then ਫਿਰ ਤੁਸੀਂ ਹਮੇਸ਼ਾ ਸਾਈਡ ਲੈ ਕੇ ਉੱਠਣਾ, ਜਦੋਂ ਵੀ ਉੱਠਣਾ ਸਿੱਧੇ ਪਏ ਹੋ ਹਮੇਸ਼ਾ ਸਾਈਡ ਲਓ ਔਰ ਉੱਠ ਜਾਓ। ਇਹ ਸਨ ਕਸਰਤਾਂ। ਅਗਰ ਤੁਹਾਡੇ L four, L five ਔਰ L five S one ਦੇ ਵਿੱਚ ਦਿੱਕਤ ਆ ਗਈ ਹੈ ਤਾਂ ਤੁਸੀਂ ਇਹ ਕਸਰਤਾਂ ਕਰੋ ਸਵੇਰੇ, ਦੁਪਹਿਰੇ, ਸ਼ਾਮ। ਔਰ ਅਗਰ ਦਿੱਕਤ ਨਹੀਂ ਵੀ ਆਈ, ਤੁਸੀਂ ਆਪਦੇ ਲੱਕ ਨੂੰ ਤੰਦਰੁਸਤ ਪਾਉਣਾ ਚਾਹੁੰਦੇ ਹੋ ਤਾਂ ਵੀ ਇਹ ਤੁਹਾਡੇ ਲਈ ਜੋ ਕਸਰਤਾਂ ਨੇ ਬਹੁਤ ਜ਼ਿਆਦਾ ਸਹੀ ਸਿੱਧ ਹੋਣਗੀਆਂ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ ਜੀ ਔਰ ਨਵੀਂ ਵੀਡੀਓ ਨਾਲ ਜੀ। ਟਿਲ then ਸਾਰੇ ਜਾਣੇ ਆਪਣਾ ਤੁਸੀਂ ਧਿਆਨ ਰੱਖਿਓ ਜੀ। ਸਤਿ ਸ੍ਰੀ ਅਕਾਲ ਜੀ।